The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਆਪਾਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜੀ। ਸਿੱਧੂ ਮੂਸੇਵਾਲੇ ਦੇ ਭਰਾ ਦੀ ਜਨਮ ਕੁੰਡਲੀ, ਸਾਡੇ ਲਹਿੰਦੇ ਪੰਜਾਬ ਵਾਲੇ ਜਿਹੜੇ ਨੇ ਉਹ ਬੜੀਆਂ ਜ਼ਿਆਦੇ ਗੱਲਾਂ ਬਾਤਾਂ ਕਰ ਰਹੇ ਨੇ, ਚੜ੍ਹਦੇ ਪੰਜਾਬ ਵਾਲੇ ਵੀ। ਸੋ ਬਹੁਤ ਜ਼ਿਆਦਾ ਜਿਹੜਾ ਸਿਸਟਮ ਹੈ ਇਸ ਚੀਜ਼ ਦਾ ਚੱਲਿਆ ਹੋਇਆ। ਅੱਜ ਆਪਾਂ ਉਸ ਚੀਜ਼ ਨੂੰ ਜਿਹੜਾ ਜ਼ਰੂਰ ਸਮਝਾਂਗੇ, ਥੋੜ੍ਹੀ ਜਿਹੀ ਉਹਦੇ ਵਿੱਚ ਪਾਰਦਰਸ਼ੀ ਲਿਆਉਣੀ ਜ਼ਰੂਰੀ ਹੈ। ਥੋੜ੍ਹਾ ਜਿਹਾ ਧਿਆਨ ਦਿਓ ਜੀ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਚਰਨ ਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਹਾਲਾਂਕਿ ਉਹਦੀਆਂ ਜਿਹੜੀਆਂ ਨੇ ਕੁਝ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕੁਝ ਲੋਕਾਂ ਦੇ ਵੱਲੋਂ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ ਹੁਣੇ ਤੋਂ ਉਹਦੇ ਜਨਮ ਬਾਰੇ, ਉਹਦੀ ਜਨਮ ਕੁੰਡਲੀ ਨੂੰ ਲੈ ਕੇ ਵੀ ਉਹ ਕਿੱਦਾਂ ਦਾ ਹੋਏਗਾ, ਕਿਹੋ ਜਿਹੇ ਉਹਦੇ ਜਿਹੜੇ ਨੇ ਮੀਮਸ ਹੋਣਗੇ, ਉਹਦਾ ਜੀਵਨ ਕਿਹੋ ਜਿਹਾ ਹੋਏਗਾ। ਸੋ ਬਿਨਾਂ ਦੇਖੇ ਲੋਕ ਗੱਲਾਂ ਬਾਤਾਂ ਉਡਾ ਰਹੇ ਨੇ। ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਬੰਦਾ ਲਹਿੰਦੇ ਪੰਜਾਬ ਤੋਂ ਸੀ। ਚਲੋ ਮੈਂ ਲਹਿੰਦੇ ਪੰਜਾਬ ਨੂੰ ਮਾੜਾ ਨਹੀਂ ਕਹਿੰਦਾ ਤੇ ਉਸ ਬੰਦੇ ਦੀ ਗੱਲ ਨਾਲ ਮੈਂ ਸਹਿਮਤ ਵੀ ਹਾਂ, ਪਰ ਉਹਨੇ ਜੋ ਕਿਹਾ ਥੋੜ੍ਹਾ ਜਿਹਾ ਗੌਰ ਕਰਨ ਵਾਲਾ ਵੀ ਸੀ, ਪਰ ਥੋੜ੍ਹਾ ਜਿਹਾ ਉਹਦੇ ਵਿੱਚ ਵਿੱਚ ਗੱਪ ਵੀ ਸੀ। ਮੈਂ ਐਵੇਂ ਤੁਹਾਨੂੰ ਕੁਛ ਕਹਿ ਦਿਆਂ ਹਨਾ। ਉਹਨੇ ਕਿਹਾ ਸੀ, ਕਹਿੰਦਾ ਵੀ ਇਹ ਉਹਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੋਊਗਾ। ਹੁਣ ਖਤਰਨਾਕ ਸ਼ਬਦ ਕੀ ਹੈ ਜੀ, ਇਹਦਾ ਅਰਥ ਕੀ ਕਰੋਗੇ? ਕਹਿੰਦਾ ਜੀ ਉਹਦੇ ਨਾਲੋਂ ਜ਼ਿਆਦਾ ਇਹ ਨਾਮ ਕਮਾਊਗਾ। ਚਲੋ ਇਹ ਠੀਕ ਆ, ਮੰਨ ਲੈਂਦੇ ਹਾਂ ਵੀ ਨਾਮ ਕਮਾਊਗਾ ਜੀ। ਕਹਿੰਦਾ ਜੀ ਉਹਨਾਂ ਵੈਰੀਆਂ ਨੂੰ ਇਹ ਨਹੀਂ ਖਤਮ ਕਰਨਾ ਹੈ। ਤੇ ਹਾਲਾਂਕਿ ਕਿੰਨੇ ਸਾਲ ਪਏ ਨੇ, ਵੀਹ, ਬਾਈ, ਪੱਚੀ ਸਾਲ ਅਸੀਂ ਜੇ ਅੱਗੇ ਸੋਚਾਂਗੇ, ਅੱਜ ਚੌਵੀ ਚੱਲਦਾ ਤੇ ਅਸੀਂ ਜੇ ਦੋ ਹਜ਼ਾਰ ਪੰਤਾਲੀ, ਛਿਆਲੀ, ਅਠਤਾਲੀ ਤੱਕ ਜੇ ਸੋਚੀਏ ਕਿੰਨਾ ਸਮਾਂ, ਕੀ ਉਦੋਂ ਤੱਕ ਉਹ ਲੋਕ ਬੈਠੇ ਰਹਿਣਗੇ? ਹੋ ਸਕਦਾ ਉਹਨਾਂ ਨੂੰ ਪਰਮਾਤਮਾ ਹੀ ਸਜ਼ਾ ਦੇ ਦੇ। ਤੇ ਬਹੁਤੇ ਲੋਕ ਕਹਿੰਦੇ ਆ ਵੀ ਸਾਨੂੰ ਸਿੱਧੂ ਚਾਹੀਦਾ ਸੀ, ਉਹੀ ਆ ਗਿਆ। ਮੈਂ ਕਹਿੰਦਾ ਵੀ ਆਪੋ ਆਪਣੇ ਕਰਮ ਹੁੰਦੇ ਨੇ, ਆਪੋ ਆਪਣੇ ਭਾਗ ਹੁੰਦੇ ਨੇ। ਜਿਹੜੀ ਦੌਲਤ ਸ਼ੌਹਰਤ ਉਹ ਬੰਦਾ ਕਮਾ ਗਿਆ ਨਾ, ਹੋ ਸਕਦਾ ਇਹ ਬੱਚਾ ਕਮਾ ਸਕੇ ਨਾ ਕਮਾ ਸਕੇ, ਉਹ ਇਹਦੀ ਕਿਸਮਤ ਹੈ, ਪਰਮਾਤਮਾ ਨੇ ਇਹਦੇ ਭਾਗ ਲਿਖ ਕੇ ਭੇਜੇ ਨੇ। ਇਹ ਕਿਹੋ ਜਿਹਾ ਹੋਏਗਾ ਇਹ ਤਾਂ ਵੱਡਾ ਹੋਣ ਤੇ ਪਤਾ ਲੱਗੇਗਾ। ਜ਼ਰੂਰੀ ਨਹੀਂ ਹੁੰਦਾ ਵੀ ਜੇ ਪਿਤਾ ਸਾਡਾ ਚੀਫ ਮਿਨਿਸਟਰ ਸੀ ਤੇ ਬੱਚੇ ਵੀ ਚੀਫ ਮਿਨਿਸਟਰ ਬਣਨ। ਉਦਾਹਰਨ ਤੁਹਾਡੇ ਸਾਹਮਣੇ ਆ ਜੀ, ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿੰਦਾ। ਹੁਣ ਕਈ ਲੋਕਾਂ ਦੀ ਮਾਨਸਿਕ ਤੇ ਘਟੀਆ ਸੋਚ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਭਰਾ ਨੇ ਜਨਮ ਲਿਆ, ਮਾਤਾ ਚਰਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ। ਥੋੜ੍ਹੇ ਦਿਨਾਂ ਬਾਅਦ ਹੀ ਭਗਵੰਤ ਸਿੰਘ ਮਾਨ ਦੇ ਘਰੇ ਇੱਕ ਇੱਕ ਬੇਟੀ ਨੇ ਜਨਮ ਲੈ ਲਿਆ। ਹੁਣ ਹੁਣ ਦੇਖੋ ਘਟੀਆ ਮਾਨਸਿਕ ਲੋਕਾਂ ਦੀ। ਲੋਕ ਪਤਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ ਸੋਸ਼ਲ ਮੀਡੀਆ ਤੇ ਔਨ ਰਿਕਾਰਡ। ਕਹਿੰਦੇ ਜੀ ਉਧਰ ਮੁੰਡਾ ਹੋ ਗਿਆ, ਇੱਧਰ ਬੇਟੀ ਹੋ ਗਈ, ਹੈ ਨਾ, ਦੋਨਾਂ ਦਾ ਰਿਸ਼ਤਾ ਕਰ ਦਿਓ। ਕਹਿੰਦੇ ਹੁਣ ਦੇਖਿਓ ਜੀ ਭਗਵੰਤ ਮਾਨ ਨੇ ਇਨਸਾਫ ਨਹੀਂ ਦਿੱਤਾ ਤੇ ਐਂ ਦੇਖਿਓ ਜੀ ਅੱਗੇ ਚੱਲ, ਬੜਾ ਬਹੁਤ ਸਾਰੀਆਂ ਗੱਲਾਂ ਜੋ ਇੱਥੇ ਬਿਆਨ ਨਹੀਂ ਹੋ ਸਕਦੀਆਂ, ਤੁਸੀਂ ਆਪ ਹੀ ਸਮਝਦਾਰ ਹੋ। ਸੋ ਆਖਰ ਇਹੋ ਜਿਹੀ ਮਾਨਸਿਕ ਤੇ ਘਟੀਆ ਸੋਚ ਲੈ ਕੇ ਲੋਕ ਚੱਲੇ ਹੋਏ ਨੇ ਯਾਰ, ਸਾਨੂੰ ਸਮਝ ਨਹੀਂ ਆਉਂਦੀ। ਸਾਨੂੰ ਪਤਾ ਬਿਲਕੁਲ ਕੱਲ੍ਹ ਦਾ ਨਹੀਂ ਹੈਗਾ, ਦੋ ਘੰਟਿਆਂ ਦਾ ਨਹੀਂ ਪਤਾ ਬਾਅਦ ਚ ਕੀ ਹੋਣਾ, ਤੇ ਅਸੀਂ ਸਾਲਾਂ ਬੱਧੀ ਆਸਾਂ ਲਾ ਕੇ ਬੈਠੇ ਹਾਂ।
ਵੀ ਕੀ ਹੋਣਾ। ਬੜੀ ਕਮਾਲ ਦੀ ਗੱਲ ਹੈ, ਲੋਕਾਂ ਨੂੰ ਆਪਣੇ ਘਰ ਦੀ ਫਿਕਰ ਹੋਵੇ ਨਾ ਹੋਵੇ, ਪਰ ਇਹ ਲੋਕ ਦੂਜੇ ਦੀ ਫਿਕਰ ਬਹੁਤ ਕਰਦੇ ਨੇ ਵੀ ਫਲਾਣਾ ਕੀ ਕਰੇਗਾ, ਉਧਰ ਕੀ ਹੋਏਗਾ। ਇੰਨਾ ਬੰਦਾ ਆਪਣੇ ਦੁੱਖ ਤੋਂ ਦੁਖੀ ਨਹੀਂ ਜਿੰਨਾ ਕਿਸੇ ਨੂੰ ਖੁਸ਼ ਦੇਖ ਕੇ ਇਹ ਦੁਖੀ ਹੋ ਜਾਂਦਾ। ਇਹ ਪਰਮਾਤਮਾ ਦੇ ਰੰਗ ਨੇ। ਉਹਨਾਂ ਨੂੰ ਜੇ ਪੁੱਤਰ ਦੇਤਾ, ਹੋ ਸਕਦਾ ਉਹਨਾਂ ਦੇ ਘਰੇ ਧੀ ਦੇ ਦਿੰਦਾ, ਇੱਧਰ ਪੁੱਤਰ ਦੇ ਦਿੰਦਾ, ਹੋ ਸਕਦਾ ਦੋਨਾਂ ਨੂੰ ਪੁੱਤਰ ਦੇ ਦਿੰਦਾ, ਹੋ ਸਕਦਾ ਦੋਨਾਂ ਨੂੰ ਧੀ ਦੇ ਦਿੰਦਾ। ਉਹ ਅਸੀਂ ਕੀ ਕਰ ਲੈਂਦੇ ਉਹਦਾ? ਇਹ ਪਰਮਾਤਮਾ ਦੀਆਂ ਦਾਤਾਂ ਨੇ। ਉਸ ਪਰਮਾਤਮਾ ਨੇ ਉੱਧਰ ਵੀ ਬਖਸ਼ਿਸ਼ ਕੀਤੀ ਹੈ, ਇੱਧਰ ਵੀ ਬਖਸ਼ਿਸ਼ ਕੀਤੀ ਹੈ, ਉਹਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਜਾਏ। ਸੋ ਰਹੀ ਸਿੱਧੂ ਮੂਸੇਵਾਲੇ ਦੇ ਭਰਾ ਦੀ ਗੱਲ, ਇਹ ਉਹਦੇ ਭਾਗ ਨੇ, ਉਹਦੇ ਕਰਮ ਨੇ ਜੀ। ਦੇਖੋ, ਜੋ ਉਹਦੇ ਕਰਮਾਂ 'ਚ, ਉਹਦੇ ਭਾਗਾਂ 'ਚ ਪਰਮਾਤਮਾ ਨੇ ਦਿੱਤਾ ਤੇ ਉਹ ਉਹਨੇ ਬਿਲਕੁਲ ਉਹਨੂੰ ਮਿਲਣਾ ਹੀ ਮਿਲਣਾ। ਅਸੀਂ ਉਹਨੂੰ ਰੋਕ ਨਹੀਂ ਸਕਦੇ, ਅਸੀਂ ਉਹਨੂੰ ਡਾਂਟ ਨਹੀਂ ਸਕਦੇ। ਇਹ ਸਭ ਕੁਛ ਪਰਮਾਤਮਾ ਨੇ ਤੈਅ ਕੀਤਾ ਹੋਇਆ ਸੀ, ਪਰਮਾਤਮਾ ਨੇ ਉਸੇ ਪ੍ਰਕਾਰ ਕੀਤਾ ਤੇ ਅਸੀਂ ਇਹਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਜੋ ਪਰਮਾਤਮਾ ਦਾ ਸੀ ਉਹਨੇ ਉਹ ਕਰ ਦਿੱਤਾ, ਇਹ ਉਹਦੀ ਰਜ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।